ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਸਿਹਤਾਂ ਸਾਰੇ? ਸਭ ਵਧੀਆ? ਅੱਜ ਮੌਸਮ ਬੜਾ ਘੈਂਟ ਆ ਤੇ ਅੱਜ ਮੈਂ ਸੋਚਿਆ ਅੱਜ ਮੈਂ ਵਲੌਗ ਬਣਾ ਲੈਣਾ ਵਾ। ਤੇ ਨਾਲ ਮੇਰੇ ਉਸਤਾਦ ਜੀ ਇਹ ਆ ਤੇ ਨਾਲ ਆ ਚੰਦਰਾਵਲ ਸਿੰਘ ਚੰਦ, ਇਹਨੂੰ ਤੁਸੀਂ ਜਾਣਦੇ ਆ। ਤੇ ਓਏ ਬਰੂਨੋ, ਇਹਨੂੰ ਵੀ ਤੁਸੀਂ ਜਾਣਦੇ ਆ, ਵਿਅਸਤ ਆ ਥੋੜਾ ਜਿਹਾ। ਹੋਰ ਸਭ ਵਧੀਆ ਜੀ। ਤੇ ਇੱਦਾਂ ਬੈਠਾ ਸੀ ਤੇ ਅਸੀਂ ਸੋਚ ਗੱਲ ਕਰਨ ਡੇ ਦੋਵੇਂ ਜਾਣੇ ਕਿ ਅਸੀਂ ਹੁਣ ਚੱਲਦੇ ਆ ਨਾ ਸਾਰੇ ਜਾਣੇ ਹਜ਼ੂਰ ਸਾਹਿਬ। ਮਤਲਬ ਹੈ ਤੇ ਪਹਿਲਾਂ ਪੰਦਰਾਂ ਕੁ ਜਾਣੇ ਸੀ, ਹੋਰ ਪਾਰਟੀ ਦੇ ਬੰਦੇ ਜੁੜਨ ਡੇ ਆ ਨਾਲ ਆਡੇ, ਪਰ ਚੱਕਰ ਇਹ ਆ ਨਾ ਟਿਕਟ ਵੱਲੋਂ ਪ੍ਰੋਬਲਮ ਹੋਣ ਡਈ ਉਹਨਾਂ ਨੂੰ, ਤੇ ਉਹ ਵੀ ਕਰਕੇ ਤਿਆਰੀ ਦਾ ਬੰਦੇ ਸ਼ਾਇਦ ਵੱਧ ਜਾਈਏ ਅਸੀਂ। ਤੇ ਅੰਦਰ ਸਾਡੇ ਕੱਲ੍ਹ ਅਸੀਂ ਬਾਉਕਲਾ ਸਾਹਿਬ ਗਿਆ ਮੈਂ ਮੰਮੀ ਹੋਣਾ ਨਾ, ਤੇ ਨਾ ਕੱਲ੍ਹ ਉੱਥੇ ਬਾਉਕਲਾ ਸਾਹਿਬ ਗਿਆ, ਤੁਸੀਂ ਜਾਣਦੇ ਹੋਗੇ ਭਿੰਦਾ ਕੱਪੜੇ ਵਾਲਾ, ਭਿੰਦਾ ਚੁੰਨੀ ਵਾਲੇ ਨਾਂ ਦੇ। ਤੇ ਅਸੀਂ ਕੱਲ੍ਹ ਉੱਥੇ ਗਏ ਤੇ ਮੈਂ ਤੇ ਮਾਤਾ ਬੈਠੇ ਚਾ ਤੇ ਭੂਆ ਮੰਨੋ, ਇਹ ਸਾਗਰ, ਇਹ ਸਾਰੇ ਜਣੇ ਸਕੂਟਰੀ ਤੇ ਆਏ। ਤੇ ਪਹਿਲਾਂ ਮੈਂ ਉੱਥੇ ਵੇਖੇ ਮਾਨੀ ਤੇ ਚਾਚੀ, ਫਿਰ ਮਾਨੀ ਤੇ ਚਾਚੀ ਆ ਗਏ, ਫਿਰ ਮੈਂ ਵੇਖਿਆ ਭੂਆ ਮੰਨੋ ਨਹੀਂ ਆ ਗਏ ਸਾਰੇ ਜਾਣੇ, ਤੇ ਭਾਲੂ ਚਾਚਾ ਤੇ ਚਾਚੀ ਵੀ ਵੇਖੀ ਮੈਂ, ਸੁਖਵਿੰਦਰ ਚਾਚੀ। ਤੇ ਹਜ਼ੂਰ ਸਾਹਿਬ ਦੀ ਤਿਆਰੀ ਇਹੋ ਜਿਹੀ ਚੱਲਣ ਦੀ ਹੈ ਕਿ ਸਾਰੇ ਹੀ ਬਾਉਕਲਾ ਸਾਹਿਬ ਨੂੰ ਭੱਜੇ ਫਿਰਦੇ ਆ, ਕਦੀ ਕੁਛ ਲਿਆ। ਤੇ ਆਜੋ ਤੁਹਾਨੂੰ ਅੰਦਰ ਦਿਖਾਉਨੇ ਆ ਸਾਰੇ ਜਣੇ ਕੀ ਕਰਨ ਡੇ ਆ। ਮੈਂ ਕੀ ਗੱਲ ਕਰਕੇ ਚੁੱਪ ਕਰ ਗਿਆ ਥੋੜਾ ਜਿਹਾ, ਤੇ ਉਸਤਾਦ ਜੀ ਹੁਣੀ ਸਾਡੇ ਮਗਰੇ ਆ। ਉਹ ਲੈ ਉਹ ਗਿਆ ਈ, ਉਹ ਗਿਆ ਈ। ਚੰਦ ਤੂੰ ਉਹਦੀ ਬੋਲ। ਚੰਦ, ਚੰਦ ਤੇਰੇ ਨਾਲ ਲੈ ਲੈ ਪੰਗੇ। ਇਹ ਇੱਧਰ ਨੂੰ ਆਉਣ ਦੇ ਚੰਦ, ਇੱਧਰ ਨੂੰ ਆਉਣ ਦੇ, ਇੱਧਰ ਨੂੰ। ਇਹ ਦੇ ਦੇ, ਦੇ ਦੇ। ਹੁਣ ਵੇਖੀ ਚੰਦ, ਸਹੀ ਸਹੀ ਲਾਗੇ ਜਾ, ਲਾਗੇ ਜਾ, ਵੇਖੀ। ਹੁਣ ਨਹੀਂ ਤੇ ਕੋ ਖਾਣ ਦੇਣੀ ਤੈਨੂੰ ਇਹਨੇ, ਪੈਣਾ ਤੈਨੂੰ ਇਹਨੇ। ਗੁੱਸਾ ਕ੍ਰੋਧਿਤ ਬਹੁਤ ਹੁੰਦਾ ਹਨਾ। ਆਹੋ ਤੂੰ ਉਹਦੀਆਂ ਚੀਜ਼ਾਂ ਨੂੰ ਪੈਰ ਲਾਉਣਾ ਵਾ। ਹੈਂ ਆ ਗਈ।
ਚੱਲ ਚੱਲੀਏ।
ਆਇਓ ਦਿਖਾਉਣੇ ਤੁਹਾਨੂੰ ਅੰਦਰ ਕੀ ਕਰਨ ਡੇ ਸਾਰੇ ਜਾਣੇ। ਆ ਸਾਡੇ ਤੋਂ ਵੀ ਕਾਲਾ ਰਹਿੰਦਾ ਵਾ। ਹਾਂਜੀ, ਲੱਤਾਂ ਘੁੱਟਣ ਡਿਆ। ਚੱਲ ਚੰਗਾ ਵਾ, ਕਰਨੀ ਚਾਹੀਦੀ ਸੇਵਾ।
ਸਤਿ ਸ਼੍ਰੀ ਅਕਾਲ ਜੀ।
ਇਹ ਕਿਹੜੇ ਇਹ ਕਿਹੜੇ ਤਰੀਕੇ ਨਾਲ ਘੁੱਟਣ ਡਿਆ ਵਾ? ਚੱਜ ਨਾਲ ਘੁੱਟ।
ਲੱਤ ਬੜੀ ਦੁਖਣ ਡਈ।
ਚਲ ਬੈਠਿਆ ਤੇ ਇਦਾਂ ਦੀ ਕੁੱਟੀ ਜਾਣੀ ਆ।
ਦੋਵਾਂ ਹੱਥਾਂ ਨਾਲ ਘੁੱਟੀ ਦੀ ਹੁੰਦੀ ਚੀਜ਼। ਹਾਂ।
ਮੰਮੀ ਏਦਾਂ ਠੀਕ ਹੋਣ ਡਈ ਆ, ਮੈਨੂੰ ਫਰਕ ਪੈਣ ਡਿਆ ਉਹਨੂੰ।
ਨਹੀਂ, ਕੋਈ ਫਰਕ ਨਹੀਂ ਪੈਣ ਡਿਆ।
ਪੈਣ ਡਿਆ ਫਰਕ।
ਪੀੜ ਤਾਂ ਪਿੰਨੀ ਹੋਣ ਡਈ ਤੇ ਘੁੱਟਣ ਤੂੰ ਉੱਤੋਂ ਡਿਆ ਹੱਡੀ।
ਮੈਨੂੰ ਗੋਡਾ ਨਹੀਂ ਲੱਭਣ ਡਿਆ।
ਗੋਡਾ ਮੰਮੀ ਕੀ ਕਹੀ ਜਾਂਦਾ ਈ ਉਹ?
ਮੰਮੀ ਅੱਜ ਦਾ ਗੋਡਾ ਨਹੀਂ ਲੱਭ।
ਮਾਂ ਕੀ ਕਹਿਣ ਡਿਆ ਈ ਉਹ? ਹੈਂ?
ਕਹਿੰਦਾ ਨਹੀਂ।
ਚੰਗੀ ਤਰ੍ਹਾਂ, ਚੰਗੀ ਤਰ੍ਹਾਂ, ਹਾਂ ਚੰਗੀ ਤਰ੍ਹਾਂ।
ਭਰਾਵਾ ਮੀਂਹ 'ਚ ਧਿਆਨ ਨਾਲ ਹੀ ਤੁਰਿਆ ਕਰੋ, ਨਹੀਂ ਤੇ ਲੱਤਾਂ ਘੁੱਟਣੀਆਂ ਪੈਂਦੀਆਂ ਬਾਅਦ 'ਚ।
ਕਿਉਂ? ਕਿਉਂ ਮੀਂਹ ਤੁਰਨ ਨਾਲ ਪੀੜ ਹੋਈ।
ਨਹੀਂ,
ਮੰਮੀ ਸਾਡੀ ਧੜਾਮ ਦੇਣੀ ਡਿੱਗ ਪਈ।
ਹੂੰ।
ਮੈਂ ਧੜਾਪ ਨਹੀਂ ਡਿੱਗਦੀ, ਗੜਾਪ ਡਿੱਗਦੀ ਆ।
ਧੜਾਮ ਡੇ ਬਾਅਦ ਚ ਪਿਆ ਕੋ ਮਾਂ ਡਿੱਗ ਪਈ। ਅਸੀਂ ਕਿਹਾ ਡਿੱਗਾ ਆਪੇ ਡਿੱਗ।
ਇਹ ਕੀ ਗੱਲ ਹੋਈ?
ਨਹੀਂ, ਮੈਂ ਝੂਠ ਕਿਹਾ ਸੱਚ?
ਮੰਮੀ ਜਿਹੜਾ ਕਹਿਣ ਡਿਆ ਡਿੱਗਦਾ ਤੇ ਆਪ ਵੀ ਆ।
ਨਹੀਂ, ਸੱਚੀ ਦੱਸਿਆ ਮੈਂ ਕਿੰਨੀ ਆਡੀ ਡਿੱਗ ਡਿੱਗ ਕੇ ਜਾਰੀਆਂ ਸੱਟਾਂ ਲਵਾ ਲਈਆਂ, ਡਿੱਗ ਡਿੱਗ ਕੇ ਵੱਡੇ ਹੋਈ ਜਾ।
ਹੂੰ।
ਮੰਮੀ ਡਿੱਗ ਡਿੱਗ ਵੱਡੀ, ਮੰਮੀ ਡਿੱਗੀ ਜ਼ਿਆਦਾ, ਜ਼ਿਆਦਾ ਵੱਡੀ ਹੋ ਗਈ।
ਵੱਡੀ ਹੋਈ ਸੱਟਾਂ ਵੱਡੀ ਹੋ ਗਈ ਜਾਂਦੀ।
ਆਹੋ।
ਉਹ ਤਾਂ ਚੱਲ ਭਾਵੇਂ ਏਡੀ, ਉਹ ਕਹਿੰਦੇ ਨੇ ਜਦੋਂ ਨਿਆਣਾ ਡਿੱਗ ਕੋਈ ਨਹੀਂ, ਡਿੱਗ ਡਿੱਗ ਕੇ ਵੱਡੀ ਹੋਈਦਾ ਆ। ਚੰਦ ਵੀ ਬੜਾ ਡਿੱਗਿਆ ਤਾਂ ਵੀ ਵੱਡਾ ਹੋ ਗਿਆ।
ਲੈ, ਚੰਦ ਦੀ ਗੱਲ ਸਿੱਧੇ ਨਾ ਕਰ
ਏਦਾਂ ਹੀ ਇਹ ਮੰਮੀ ਬੜਾ ਡਿੱਗੀ
ਨਹੀਂ ਮੰਮੀ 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 ਜ਼ਿਆਦਾ ਡਿੱਗੀ ਆ ਤਾਂ ਇਹ ਜ਼ਿਆਦਾ ਵੱਡੀ ਹੋ ਗਈ ਆ।
ਕੇ।
ਤਾਂ ਉਹ ਪੀੜਾ ਹੁੰਦਾ ਪਿਆ ਸਾਰੀ ਜਗ੍ਹਾ ਤੋਂ।
ਹੈ।
ਇੱਕ ਵਾਰੀ ਇੱਕ ਵਿਆਹ ਗਏ ਤੇ ਵਿਨੋਦ ਆਦਾ ਗ੍ਰੈਂਡ ਐਂਟਰੀ ਮਾਰਨੀ ਆ। ਐਂਟਰ ਕੀਤਾ, ਮੰਮੀ ਦਾ ਰੱਸੀ 'ਚ ਪੈਰ ਅੜ ਗਿਆ, ਗੁੜਾਮ।
ਉਦੋਂ ਦਾ ਹੀ ਲੱਕ ਫੇਲ ਲਿਆ ਮਹਾ ਮਾਤਾ ਮਤਲਬ ਸਹੀ ਕਰਾਈ ਸੀ, ਅਪਡੇਟ ਹੋਈ ਮਹਾ ਹੀ ਮਹਾ ਸਰੀਰ ਪੂਰਾ ਪੂਰੀ ਐ ਡਿਸਕ।
ਸਹੀ ਗੱਲ, ਮਹਾ ਸੈੱਟ ਹੋਇਆ ਸੀਗਾ ਤੇ ਉਦੋਂ ਅੱਠ ਨੌ ਮਹੀਨੇ ਬੜੇ ਵਧੀਆ ਲੰਘੇ ਸੀ ਉਦੋਂ।
ਤੇ ਕੀ ਹੋਇਆ ਵੀ ਬੜਾ ਗ੍ਰੈਂਡ ਐਂਟਰੀ ਵੱਜਣ ਡਈ ਤੇ ਮੰਮੀ ਬਸ ਮੈਂ ਵੇਖਿਆ ਤੇ ਮੰਮੀ ਥੱਲੇ ਗਈ। ਮੰਮੀ ਡਿੱਗੀ ਵੀ ਐ ਨੂੰ ਵੀ ਸਿੱਧੀ।
ਭਾਬੀ ਅਮਨ ਆਂਦੀ, ਭਾਜੀ ਮੈਂ ਮਗਰੋਂ ਫੜਨ ਲੱਗੀ।
ਡਿੱਗੀ ਜ਼ਿਆਦਾ
ਮੈਂ ਸ਼ੁਕਰ ਤੂੰ ਨੀ ਭਾਬੀ ਫੜਿਆ, ਨਹੀਂ ਤੂੰ ਉੱਤੋਂ ਦੀ ਆਉਣਾ।
ਉਹ ਤੈਨੂੰ ਫੜਦੀ ਤੇ ਤੂੰ ਤੂੰ ਇੱਥੇ ਆ ਇੱਥੇ ਗੱਲ ਤੇ ਵੱਡੇ ਵੱਡੇ ਸਰਬ ਦੇ ਵਿਆਹ ਦਾ ਇੱਥੇ ਗੱਲ ਤੇ ਨਿਸ਼ਾਨ ਹੀ ਉਦੋਂ ਉਹ ਡਿੱਗੀ ਸੀ।
ਪਰ ਨਾ ਉਹ ਕੀ- ਆ-
ਉਦੋਂ
ਅਪ੍ਰੈਲ ਉਦੋਂ ਡਿੱਗੀ ਫਰਵਰੀ ਚ ਹੀ, ਪਰ ਅਜੇ ਅਪ੍ਰੈਲ
ਫਰਵਰੀ, ਮਾਰਚ, ਅਪ੍ਰੈਲ, ਆਹੋ ਨਿਸ਼ਾਨ ਹੀ ਹੁਣ ਮੂੰਹ ਵੱਜਾ ਸੀ ਬੜੀ ਜ਼ੋਰ ਦੀ ਥੱਲੇ।
ਓਏ ਨਾ ਉਹ
ਗਿਆਰਾਂ ਫਰਵਰੀ ਨੂੰ ਵਿਆਹ।
ਤੇ ਨਿਸ਼ਾਨ
ਨਾ ਲਾਗੇ ਦੀ ਨਾ ਮੰਮੀ ਜਦੋਂ ਡਿੱਗੀ ਨਾ, ਲਾਗੇ ਦੀ ਇੱਕ ਕਾਰ ਲੰਘਣ ਦੀ ਸਲੋ ਸਲੋ, ਉਹ ਵਿਚਾਰਾ ਡਰ ਗਿਆ।
ਉਹ ਡਰ ਗਿਆ ਵਿਚਾਰਾ।
ਉਹ ਆਂਦਾ, ਭਾਜੀ ਮੇ ਮੇਰੇ ਕੋ ਨਹੀਂ ਵੱਜੀ, ਮੇਰੇ ਕੋ ਨਹੀਂ ਕਾਰ ਵੱਜੀ। ਉਹ ਰੱਸੀ ਚੜ ਗਿਆ ਪੈਰ।
ਉਹ ਵਿਚਾਰੇ ਨੂੰ ਆਪਣੀ ਪੈ ਗਈ ਸੀ, ਉਹਨੂੰ ਆਪਣੀ ਪੈ ਗਈ ਸੀ ਵੀ ਕਿਤੇ ਮੇਰੇ ਤੋਂ ਕਾਰ ਵੱਜ ਗਈ ਆ ਜਾਂ ਕਿੱਦਾਂ।
ਹਾਂ।
ਉਹਦਾ ਕਰ ਉਹਦੀ ਉਹਦੀ ਭਾਰੀਆਂ ਬਣੀਆਂ ਚੰਦ ਦੇ।
ਪੈਰ ਉਹਦਾ ਰੱਸੀ 'ਚ ਨਹੀਂ ਅੜਿਆ, ਉਹਨੂੰ ਉਹਦਾ ਜਿੱਦਾਂ ਏਦਾਂ ਵੀ ਜਿੱਦਾਂ ਹੋਣ ਡਿਆ ਸੀ ਤੇ ਕਾਰ ਮੇਰੇ ਵੱਲ ਨੂੰ ਆਈ ਜਾਂਦੀ ਹੈ।
ਅੱਛਾ, ਅੱਖਾਂ ਜੂਮ ਮਾਰਨ ਡਈਆਂ ਕਿ ਇੱਕ ਅੱਖਾਂ ਕਰਦੀਆਂ ਨਾ ਹੁੰਦੀਆਂ
ਮ- ਇੱਕ ਹੁੰਦਾ ਨਾ ਇੱਕ ਹੁੰਦਾ ਨਾ ਹੱਥ ਉੱਤੇ ਲੱਗ ਜਾਂਦਾ ਥੱਲੇ ਡਿੱਗਣ ਲੱਗਿਆ। ਮੰਮੀ ਨੇ ਸਿੱਧਾ ਮੂੰਹ ਲਾਇਆ ਹੈ ਬੜਾ ਉੱਪਾ, ਬੜੀ ਜ਼ੋਰ ਦੀ ਵੱਜੀ।
ਆ ਆ ਮੋਢੇ ਦੀ ਸੱਟ ਉਦੋਂ ਦੀ ਹੈ।
ਮੋਢੇ ਦੀ ਸੱਟ ਮਤਲਬ ਉਦਾਂ ਠੀਕ ਹੀ। ਇੱਕ ਮਾਤਾ ਸਾਡੀ ਐਕਸੀਡੈਂਟ ਵੀ ਹੋਇਆ ਨਾ ਉਦੋਂ, ਜਦੋਂ ਗੱਡੀ ਮਾਰੀ ਸੀ ਇੱਕ ਨੇ ਮੋਟਰਸਾਈਕਲ ਤੇ, ਤੂੰ ਤੇ ਡੈਡੀ, ਉਦੋਂ ਵੀ ਸੱਟ
ਹਮ।
ਡੈਡੀ ਵੀ ਇੱਕ ਵਾਰੀ ਸਰਬ ਦੇ, ਮੰਮੀ ਵੀ ਬੁਲਟ ਤੋਂ ਡਿੱਗੇ ਸੀ।
ਲੱਗੀ ਸੀ। ਸਰਬ ਤੇ ਤੂੰ ਹੀ, ਉਦੋਂ ਵੀ ਤੁਸੀਂ ਡਿੱਗੇ, ਐਕਸੀਡੈਂਟ ਹੋਇਆ ਤੇ ਦੋ ਤਿੰਨ ਵਾਰ ਤੂੰ ਆਪ ਡਿੱਗ ਪਈ।
ਤੁਹਾਨੂੰ ਹਾਸੇ ਆਉਂਦੇ ਆ।
ਨਹੀਂ, ਮੈਂ ਹਾਸਾ ਤੇ ਨਹੀਂ ਕਹਿਣ ਡਿਆ। ਇਹ ਜਦੋਂ ਪਤਾ ਸਰੀਰ ਠੀਕ ਆ, ਚੱਲ ਨਹੀਂ ਨਹੀਂ ਗੁੱਸਾ ਨਾ ਕਰੀ। ਆਪਾਂ ਨੂੰ ਤੇਜ਼ ਤੇਜ਼ ਤੁਰਨ ਦੀ ਕੀ ਲੋੜ ਹੈ ਨਾ।
ਲੈ, ਇਹ ਵੀ ਕੁਛ ਹੁੰਦਾ ਕਿਹਦਾ ਜੀ ਕਰਦਾ ਤੇ ਚੱਲ ਇੰਨੀ ਫੈਮਿਲੀ ਆਪਾਂ ਆਪਣੀ ਆਪਾਂ ਨੂੰ ਵੇਂਦੀ ਆ, ਪੁੱਛ ਕੇ ਵੇਖੋ ਸਾਰਿਆਂ ਨੂੰ ਕਿਹਦਾ ਜੀ ਕਰਦਾ ਡਿੱਗਣ ਨੂੰ।
ਹਾਂ, ਤੇਜ਼ ਤੁਰਨਾ ਚਾਹੀਦਾ ਵਾ, ਸਰੀਰ ਸੈੱਟ ਰਹਿੰਦਾ ਕਮਲਾ।
ਜੀਤ ਕਿਸੇ ਦਾ ਵੀ ਨਹੀਂ ਕਰਦਾ ਪਰ
ਜਦੋਂ ਡਿਸ ਡਿਸਕ ਦੀ ਪ੍ਰੋਬਲਮ ਕਰਕੇ ਸਰੀਰ ਦਾ ਬੈਲੈਂਸ ਵਿਗੜਿਆ ਹੁੰਦਾ ਨਾ, ਪੈਰ ਮਤਲਬ ਥੋੜੇ ਥੋੜੇ ਹਰ ਵਕਤ ਕੰਬਦੇ ਰਹਿੰਦੇ ਆ, ਮਤਲਬ ਜਿੱਦਾਂ ਆਪਣਾ ਸਰੀਰ ਪੂਰਾ ਕੰਟਰੋਲ 'ਚ ਨਹੀਂ ਹੁੰਦਾ, ਇਦਾਂ ਵਾ ਹਨਾ।
ਹਮ, ਉਹਦਾ ਇੱਕ ਗੱਲ ਆ ਵੀ ਮੰਮੀ, ਮੈਂ ਵੀ ਇਸ ਚੀਜ਼ ਚੋਂ ਲੰਘਿਆ ਵਾਂ, ਤੈਨੂੰ ਪਤਾ ਹੀ ਆ।
ਸਿਰਫ ਤੁਹਾਨੂੰ ਤੁਰੀ ਫਿਰ ਮੈਨੂੰ ਤੁਰੀ ਫਿਰਦੀ ਵੇਖ ਕੇ ਤੁਹਾਨੂੰ ਲੱਗਦਾ ਕਿ ਮੰਮੀ ਠੀਕ ਆ, ਪਰ ਜਿਹੜੀਆਂ ਮਾਵਾਂ ਹੁੰਦੀਆਂ ਨਾ, ਆਪਣੇ ਬੱਚਿਆਂ ਤੋਂ, ਆਪਣੀ ਫੈਮਿਲੀ ਤੋਂ ਬੜੇ
ਮੈਂ ਮੈਂ ਮੇਰੀ ਸੁਣ ਲੈ।
ਨਹੀਂ, ਮੈਨੂੰ ਪਤਾ ਨਹੀਂ ਠੀਕ ਤੂੰ ਪਤਾ
ਦੁੱਖ ਹੁੰਦੇ।
ਨਹੀਂ, ਡਿਸਕ ਵਾਲੇ ਡਾਕਟਰਾਂ ਕੋ ਡਿਸਕ ਵਾਲੇ ਡਾਕਟਰ ਕੋ ਬੜਿਆ ਕੋ ਲੈ ਕੇ ਗਏ ਆ, ਪਰ ਜਿੱਥੋਂ ਮੰਮੀ ਅੱਗੇ ਠੀਕ ਹੋਈ ਨਾ, ਪੰਗਾ ਇਹ ਵੀ ਉਹ ਦੂਰ ਬੜੀ ਪੈਂਦਾ ਵਾ ਪਿੰਡ ਰੋਡੇ।
ਨਹੀਂ ਠੀਕ। ਪਰਸੋਂ ਦੀ ਤੇਰੀ ਲੱਤ ਪੀੜ ਹੋਣ ਡਈ, ਮੈਨੂੰ ਪਤਾ ਹੋਣ ਡਈ ਕਿ ਨਹੀਂ? ਹਾਂ,
ਤੇ ਮੇਰਾ ਇਹਦਾ ਮੰਮੀ ਜਾਂ ਤੇ ਉੱਥੇ ਜਾਈਏ ਤੇ, ਅਹ, ਗੁਰੂ ਮਹਾਰਾਜ ਦੇ ਘਰੇ ਦੋ ਦਿਨ ਰਹਿ ਕੇ ਤੇ ਉੱਥੋਂ ਇੱਕ ਵਾਰ ਸਭ ਕੁਝ ਸੈਟਿੰਗ ਕਰਾ ਕੇ ਤੇ ਫੇਰ ਆਈਏ, ਦੋ ਦਿਨ ਰਹਿ ਆਈਏ ਉੱਥੇ।
ਹਾਂ, ਉਦੋਂ ਆਪਾਂ ਸੰਤ ਜਰਨੈਲ ਸੋਹਣਾ ਦੇ ਘਰ, ਘਰ ਹੀ ਆ ਜਨਮ ਸਥਾਨ ਆ, ਮੱਥਾ ਟੇਕ ਕੇ ਆਏ ਸੀ ਉਹਨਾਂ ਦੇ ਜਨਮ ਸਥਾਨ।
ਘਰ ਹੀ ਆ ਸੰਤ ਜਰਨੈਲ ਸਿੰਘ ਦਾ, ਜਿੱਥੇ ਗੁਰਦੁਆਰਾ ਵਾ, ਤੇ ਉੱਥੇ ਮੇਰਾ ਇਰਾਦਾ ਦੋ ਦਿਨ ਰਹਿ ਕੇ ਨਾ ਫੇਰ ਸੈਟਿੰਗ ਕਰਕੇ ਆਈਏ। ਤੇ ਵਾਕਿਆ ਜੀ ਬੜੇ ਜਣਿਆਂ ਨੇ ਮੈਨੂੰ ਇੰਸਟਾਗ੍ਰਾਮ ਤੋਂ ਬੜਿਆਂ ਨੇ ਦੱਸਿਆ ਵੀ ਮੰਮੀ ਆਪਣੀ ਨੂੰ ਇੱਥੇ ਲੈ ਕੇ ਜਾਓ, ਉੱਥੇ ਲੈ ਕੇ ਜਾਓ। ਪਰ ਜੀ ਪੰਗਾ ਇਹ ਆ ਵੀ ਮੰਮੀ ਦੀ ਦਵਾਈ ਹੁਣ ਤਿੰਨ ਚਾਰ ਮਹੀਨਿਆਂ ਤੋਂ ਕਦੀ ਪੰਜ ਸੌ ਦੇ ਡਾਕਟਰਾਂ ਕੋਲ ਚੱਲਣ ਡਿਆ, ਬਾਂਹ ਵਾਲਾ ਸ਼ੋਲਡਰ ਹੀ ਨਹੀਂ ਠੀਕ ਹੋਣ ਡਿਆ। ਕਿਸੇ ਕੋ ਜਾਂਦੇ ਆ,
ਆਹ ਵੇਖ, ਏਦਾਂ ਹੋਣ ਡੈ ਪੈਂਦਾ ਨਾ ਦਵਾਈਆਂ ਖਾ ਕੇ।
ਕਿਸੇ ਕੋ ਜਾਂਦੇ, ਕੋਈ ਕੋ ਕਹਿੰਦਾ, ਕੋਈ ਕੋ ਕਹਿੰਦਾ, ਡਾਕਟਰਾਂ ਨੂੰ ਨਹੀਂ ਪਤਾ ਲੱਗਣ ਡਿਆ ਵੀ ਹੋਇਆ ਕੀ ਆ। ਕੋਈ ਕਹਿ ਦਿੰਦਾ ਤੁਹਾਡੇ ਜਾਲਾ ਪੈ ਗਿਆ, ਕੋਈ ਕਹਿ ਦਿੰਦਾ ਤੁਹਾਡਾ ਸ਼ੋਲਡਰ ਟੁੱਟ ਗਿਆ, ਕੋਈ ਕਹਿੰਦਾ ਤੁਹਾਡੀ ਬਾਂਹ ਠੁਕੀ ਆ। ਉਹ ਸਮਝ ਨਹੀਂ ਲੱਗਣ ਡਈ।
ਕੋਈ ਕਹਿੰਦਾ ਜਾਮ ਹੋਈ ਆ।
ਆਹੋ, ਕੋਈ ਸਮਝ ਨਹੀਂ ਲੱਗਦੀ। ਇਸ ਲਈ ਜੀ ਜ਼ਿਆਦੀਆਂ ਦਵਾਈਆਂ ਖਾਣ ਨਾਲੋਂ ਚੰਗਾ ਮਾੜੀ ਮੋਟੀ ਘਰੇ ਹੀ ਐਕਸਰਸਾਈਜ਼ ਕਰੀ ਜਾਈਦੀ ਆ ਥੋੜੀ ਬਹੁਤ, ਆਪੇ ਮਾਂ ਸਾਡੀ ਐ ਐ ਜੇ ਕਰ ਲੈਂਦੀ, ਐ ਜੇ ਕਰ ਲੈਂਦੀ।
ਨਹੀਂ, ਉਹਦਾ ਦਵਾਈ ਤੇ ਚੱਲਣ ਡਈ ਆ। ਨਹੀਂ, ਦਵਾਈ ਵੀ ਚੱਲਣ ਡਈ ਆ।
ਮੰਮੀ ਨਹੀਂ ਨਹੀਂ, ਮੇਰੀ ਗੱਲ ਸੁਣ, ਉਦਾਂ ਇੱਥੇ ਹਾਂ ਉਹ ਹੁਣ ਤੇ ਉੱਥੋਂ ਆ ਦੇ।
ਮੰਮੀ ਸਾਡੀ ਦੀ ਪਰਸੋਂ ਚੌਥ ਦੀ ਸੋਜ ਵੀ ਲੱਥੀ ਆ।
ਹਾਂ,
ਇੱਥੇ ਕਿ ਜਾਂਦਾ।
ਸੋਜ ਲੱਥੀ ਹੁਣ ਤੇ ਜੂੜੇ ਤੱਕ ਹੱਥ ਚੱਲ ਜਾਂਦਾ, ਅੱਗੇ ਨਹੀਂ ਜਾਂਦਾ।
ਨਹੀਂ ਨਹੀਂ, ਅੱਗੇ ਨਹੀਂ ਇੰਨੀ ਜਾਂਦੀ ਹਨਾ।
ਹਾਂ, ਮੁੜ ਮੁੜ ਕੇ ਜੂੜੇ ਤੱਕ ਚਲ ਜਾਂਦਾ।
ਹਾਂ, ਅੱਗੇ ਨਹੀਂ ਸੀ, ਅੱਗੇ ਨਹੀਂ ਸੀ ਜਾਂਦੀ।
ਸੋਜ ਘਟੀ ਅੱਗੇ ਨਾਲੋਂ ਬਹੁਤ ਜ਼ਿਆਦਾ, ਸੋਜ ਨਾਲ ਤੇ ਇੱਥੇ ਹਾਂ।
ਹਮ, ਤੇ ਬਾਕੀ ਜੀ ਦੋ ਦਿਨ ਅਸੀਂ ਵਲੌਗ ਤਾਂ ਨਹੀਂ ਪਾ ਸਕੇ ਵੀ ਸਿਹਤਾਂ ਠੀਕ ਨਹੀਂ, ਸਰੀਰ ਠੀਕ ਨਹੀਂ ਤੇ ਥੋੜਾ ਜਿਹਾ ਮੂਡ ਵੀ ਠੀਕ ਨਹੀਂ, ਜਿਹਦਾ ਕਰਕੇ ਵਲੌਗ ਨਹੀਂ ਅਪਲੋਡ ਹੋ ਸਕਿਆ। ਸੋ ਜੀ ਹੁਣ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਵੀ ਅਸੀਂ ਆ ਰਹੇ ਹਾਂ ਹਜੂਰ ਸਾਹਿਬ।
ਆਹੋ, ਸਾਰੇ ਭੈਣ ਭਰਾ ਪੁੱਛਦੇ ਹਜ਼ੂਰ ਸਾਹਿਬ।
ਹਜੂਰ ਸਾਹਿਬ ਤੇ ਡੇਟ ਅਸੀਂ ਲਾਗੇ ਜਾ ਕੇ ਰਿਵੀਲ ਕਰਾਂਗੇ ਤਾਂ ਕਿੱਦਣ ਆਉਣਾ। ਤੇ ਸਾਨੂੰ ਜੀ ਇੱਕ ਟੈਨਸ਼ਨ ਵੀ ਹੋਣ ਡਈ ਕਿ ਵੀ ਮੀਂਹ ਬੜਾ ਪੈਣ ਡਿਆ, ਪਾਣੀ ਬੜੇ ਚੜੇ ਤੇ ਟ੍ਰੇਨਾਂ ਹੋਣ ਡੀਆਂ ਕੈਂਸਲ, ਜਿਹਦਾ ਕਰਕੇ ਇਹ ਡਰ ਵੀ ਲੱਗਣ ਡਿਆ ਵੀ ਕਿਤੇ ਜੇ ਟ੍ਰੇਨ ਕੈਂਸਲ ਹੋ ਗਈ ਸਿਆਪਾ ਨਾ ਪੈ ਜੇ।
ਹਾਂ, ਬਹੁਤ ਟੈਨਸ਼ਨ, ਮੂਡ ਅਪਸੈਟ ਹੋਏ ਕੱਲ ਪਰਸੋਂ ਦੇ।
ਤੇ ਉਹਦਾ ਕਰਕੇ ਵੀ ਫਿਰ ਕਿਉਂਕਿ ਸਾਰੇ ਆ ਚੋ ਚਲੋ ਅਸੀਂ ਤਾਂ ਕਾਫੀ ਟਾਈਮ ਦਰਸ਼ਨ ਕੀਤੇ ਆ, ਪਰ ਸਾਡੀ ਜਿੱਦਾਂ ਫੈਮਿਲੀ ਘੱਟੋ ਘੱਟ ਦਸ ਜੀ ਹਾਂ ਜਿੰਨਾ ਨਹੀਂ ਕੀਤੇ ਦਰਸ਼ਨ, ਤਾਂ ਉਹਨਾਂ ਫਸਟ ਟਾਈਮ ਜਾਣਾ ਵਾ।
ਅੱਧਿਓਂ ਜ਼ਿਆਦੀ ਫੈਮਿਲੀ ਨੇ ਨਹੀਂ ਫਸਟ ਟਾਈਮ ਜਾਣਾ ਵਾ।
ਸੋ ਮਾਲਕ ਕਿਰਪਾ ਰੱਖੇ, ਮੀਂਹ ਮੂੰਹ ਘਟਣ, ਕਿਉਂਕਿ ਇੱਧਰ ਬੜੀ ਪਿੰਡਾਂ 'ਚ
ਨਾਲੇ ਲੋਕਾਂ ਸਾਨੂੰ ਤਾਂ ਟ੍ਰੇਨਾਂ ਦਾ ਵਾ ਮੂਡ ਜ਼ਿਆਦਾ ਅਪਸੈਟ, ਲੋਕਾਂ ਦਾ ਬਹੁਤ ਨੁਕਸਾਨ ਹੋਣ ਡਿਆ ਇੱਧਰ ਦੁਆਬਾ ਏਰੀਏ ਦੇ ਵਿੱਚ।
ਨੁਕਸਾਨ ਬੜਾ ਆ। ਆਵੇ ਰਈਏ ਨਹਿਰ ਟੁੱਟੀ ਆ, ਨਹਿਰ ਟੁੱਟੀ, ਉਧਰ ਨੂੰ ਪਾਣੀ ਬਹੁਤ ਚੱਲ ਗਿਆ ਵਾ।
ਹਾਂ, ਰਹੀ
ਤੇ ਇੱਧਰ ਪਾਰ ਵਾਲ ਤੇ ਚਲੋ ਅੱਗੇ ਹੀ ਬਥੇਰਾ ਹੁੰਦਾ, ਬਿਆਸ ਦਰਿਆ ਵੀ ਬੜਾ ਚੜਿਆ, ਉਹਦਾ ਵੀ ਕਹਿਰ ਬੜਾ ਹੋਣ ਡਿਆ।
ਬਹੁਤ ਬਹੁਤ।
ਸੋ
ਟਾਂਡੇ ਵਾਲ ਚਾਚਾ ਕੱਲ ਦੱਸਦਾ ਪਿਆ ਕਿ ਸਤਾਰਾਂ ਪਿੰਡ ਕਿ ਕਿੰਨੇ ਪਿੰਡ ਲਪੇਟ ਚ ਆ ਗਏ।
ਆਹ ਸਤਾਰਾਂ ਪਿੰਡ, ਸਤਾਰਾਂ ਪਿੰਡ ਤਬਾਹੀ ਹੋ ਗਈ, ਮਤਲਬ ਜ਼ਮੀਨ ਜ਼ਮੀਨ ਤੇ ਬੜਾ ਨੁਕਸਾਨ ਕਰਦਾ ਹਰ ਸਾਲ ਹੀ।
ਇਹ ਵੀ ਜਿਹੜੀ ਇੱਧਰ ਆਪਣੀ ਨਹਿਰ ਪੁੱਟੀ, ਉੱਥੇ ਵੀ ਕਹਿਣ ਡਏ ਸੀ।
ਤੇ ਜਿੱਦਾਂ ਜੀ ਬੱਦਲ ਆਇਆ ਵਾ ਨਾ, ਬੱਦਲ ਅੱਜ ਵੀ ਹੈਗਾ ਤੇ ਤਿੰਨ ਦਿਨ ਮੀਂਹ ਦੱਸਿਆ ਵਾ। ਮਾਲਕ ਦੀ ਇੰਨੀ ਕਿਰਪਾ ਵਾ ਵੀ ਆਪਣੇ ਮੀਂਹ ਨੀ ਪਿਆ।
ਆਪਣੇ
ਜੇ ਮੀਂਹ ਪੈ ਜਾਂਦਾ, ਰਾਤ ਦੀ ਰੋਈ ਵਗਣ ਡਈ ਆ ਉਹ ਸੜਕ ਦੇ ਉੱਤੋਂ ਦੀ
ਆਪਣੇ ਜੀ ਘਰਾਂ ਤੋਂ ਮੇਰੇ ਹਿਸਾਬ ਨਾਲ ਡੇਢ ਦੋ ਕਿੱਲੇ ਦੂਰ ਜਾ ਕੇ ਰੋਈ ਚਾਲੂ ਹੋ ਜਾਂਦੀ ਆ।
ਆ, ਜਿੱਥੋਂ ਰੋਈ ਵਗਣ ਡਈ ਆ, ਤੇ ਜੇ ਮੀਂਹ ਆ ਜਾਂਦਾ ਤਾਂ ਪਾਣੀ ਚੜ ਜਾਣਾ ਫੇਰ।
ਦੋ ਨਹੀਂ, ਥੋੜੇ ਜਿਹੇ ਵੱਧ ਹੀ ਆ।
ਸਾਡੇ ਵੀ ਘਰਾਂ 'ਚ ਪਾਣੀ ਆ ਜਾਂਦਾ ਪਰ
ਆਪਣੇ ਬਿਲਕੁਲ ਘਰ ਤੋਂ ਤੇ ਢਾਈ ਤਿੰਨ ਕਿੱਲੇ ਦੂਰ ਚਲ ਜਾਂਦੀ ਆ ਰੋਈ, ਹਨਾ, ਸਟਾਰਟਿੰਗ ਹੁੰਦੀ ਆ।
ਹੂੰ
ਤੇ ਬਾਕੀ
ਹੁਣ ਮਾਤਾ ਕਿੱਦਾਂ ਮੈਂ ਘੁੱਟਾ ਕਿੱਦਾਂ ਕਰਾਂ ਇਹਦਾ, ਮੈਂ ਕੀ ਜੁਗਾੜ ਕਰਾਂ?
ਇੱਥੋਂ ਇੱਥੋਂ ਕੁ ਬਹੁਤ ਜ਼ਿਆਦਾ
ਉਹ ਜਿਹੜੀ ਹੀਟ ਬੈਲਟ ਸੀਗੀ
ਉਹ ਖਰਾਬ ਹੋ ਗਈ, ਉਹ ਖਰਾਬ ਹੋ ਗਈ
ਲੂਤੀ, ਉਹ ਸਾਰੀ ਖਰਾਬ ਹੋਈ।
ਫੇਰ ਹੁਣ ਤੇਰਾ ਕੀ ਕੀਤਾ ਜਾਵੇ
ਜੀ। ਤੁਸੀਂ ਸਾਡਾ ਉਸਤਾਦ ਵੇਖ ਸਕਦੇ, ਇਹਦੇ ਵਾਲ ਜਮਾਉਣ ਵਾਲੇ ਆ, ਚੁੱਕਣ ਵਾਲੇ ਆ, ਨਵਾਉਣ ਵਾਲਾ ਵਾ। ਤੇ ਇਹ ਹੱਡੀ ਆਪਣੀ ਨੂੰ ਨਹੀਂ ਹੱਥ ਲਾਉਣ ਦਿੰਦਾ।
ਬੁਨਿਆ ਓਏ ਓਏ ਬਰੂਨੋ, ਓਏ ਬਰੂਨੋ,
ਹੇਅਰ ਸਟਾਈਲ ਚੰਦ ਬਣਾ ਕੇ ਹਟਿਆ ਇਹਦਾ।
ਬਰੂਨੋ।
ਚੰਦ ਦੀ ਬਹੂ ਨੇ ਵੀ ਯਾਰ ਕੀ ਫਸਟ ਟਾਈਮ ਜਾਣਾ ਵਾ, ਮਨੋਜ ਦੀ ਬਹੂ ਨੇ ਵੀ ਫਸਟ ਟਾਈਮ ਜਾਣਾ,
ਆਹੋ,
ਭੂਆ ਹੋਣਾ ਵੀ ਫਸਟ ਟਾਈਮ ਜਾਣਾ, ਚਾਚੀ ਮਲਕੀਤ ਹੋਣਾ ਫਸਟ ਟਾਈਮ ਜਾਣਾ, ਸ਼ੇਰੇ ਹੋਣਾ ਵੀ ਫਸਟ ਟਾਈਮ ਜਾਣਾ ਜੇ।
ਚਾਚੀ ਮਲਕੀਤ ਨੇ ਵੀ, ਹਾਂ, ਅਮਨ ਨੇ ਆਪਣੀ ਨੇ ਵੀ ਕਹਿੰਦੇ।
ਹਾਂ, ਭਾਬੀ ਅਮਨ ਨੇ ਫਸਟ ਟਾਈਮ ਜਾਣਾ। ਸ਼ੇਰੇ ਸ਼ੇਰੇ ਦਾ ਜੀ ਬੜਾ ਕਰਨ ਡਿਆ, ਮਿਲ ਜਾਣੀਆਂ ਦਮ ਤਤਕਾਲ ਚ। ਉਹਦਾ ਜੀ ਬੜਾ ਕਰਨ ਡਿਆ, ਚੱਲ ਕੋਈ ਨਹੀਂ, ਹੋ ਜਾਣਾ ਵਾ, ਸਿਆ ਹੀ ਆ।
ਹਮ
ਕੱਲ ਨਾ ਵਿਨੋਦ ਅਸੀਂ ਕੱਲ ਮੈਂ ਮੰਮੀ ਜਦੋਂ ਅਸੀਂ ਕ- ਗਏ ਨਾ ਬਾਬੂ ਕਲਾ ਸਾਹਿਬ,
ਵਾਹਿਗੁਰੂ।
ਹੂੰ।
ਤੇ ਮਤਲਬ ਮੈਂ ਦੱਸਣ ਡਿਆ ਅੱਗੇ ਵਲੋਗ 'ਚ ਦੱਸਿਆ ਕਿ ਤਿਆਰੀ ਬੜੀ ਚੱਲਣ ਦੀ, ਫੇਰ ਵੀ ਮੈਂ ਤੇ ਮਾਤਾ ਗਏ ਤੇ ਮਗਰ
ਬੀਬੀਆਂ ਦੀ ਤਿਆਰੀ, ਇਹਨਾਂ ਦੀ ਤਿਆਰੀ ਛੱਡ ਔਰ ਰੁਕ ਜਾ, ਸੂਟਾਂ ਤੇ ਹੋਣੀ ਆ।
ਬਸ ਆ ਗਈ ਸੂਈ ਸੂਟਾਂ ਦੇ,
ਇੱਧਰ ਤੇ ਇੱਧਰ ਤੇ ਤੁਰੇ ਫਿਰਦੇ ਆ ਉਹ ਭੂਆ ਤੇ ਚਾਚੀ ਵੇਖ, ਸਵੇ- ਮੈਨੂੰ ਲੱਗਦਾ ਕਿੰਨਾ ਵੱਜ ਗਿਆ, ਨੌ।
ਸੂਟਾਂ ਦੇ।
ਡੈਬੀਆਂ ਮਸ਼ੀਨਾਂ ਦੇ ਚੰਦ ਨੌ ਵਜੇ ਨੂੰ ਬਹਿ ਜਾਂਦੀਆਂ ਮਸ਼ੀਨਾਂ ਤੇ ਨਾ ਚੱਲਣ ਦੇ ਤੜ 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 ਤੜ।
ਤੜ ਤੜ ਤੇ ਹੀ ਕੱਲ ਅਸੀਂ ਗਏ ਪਹਿਲਾਂ ਇਧਰ ਇੱਕ ਜਦੋਂ ਅਸੀਂ ਪਹੁੰਚੇ ਆ ਉੱਥੇ
ਚੱਲ ਹੁਣ ਆਪਣੇ ਤਾਂ ਬਾਹਰੋਂ ਸੂਟ ਪੈ ਜਾਣੇ, ਉਹਨਾਂ ਨੇ ਆਪਣੇ ਸੀਨੇ ਆ।
ਹੁਣ ਉਧਰ ਨੂੰ ਮੈਂ ਜਾ ਨਹੀਂ ਸਕਦਾ, ਨਹੀਂ ਤਾਂ ਤੁਹਾਨੂੰ ਮੈਂ ਉਹ ਵੀ ਵਿਖਾਵਾਂ।
ਮਾਨੀ, ਮੈਂ ਤਾਂ ਦੱਸਦਾ ਵਾਂ, ਪਹਿਲਾਂ ਮੈਂ ਜਦੋਂ ਅਸੀਂ ਪਹੁੰਚੇ ਨਾ ਬਾਉਕਲਾ ਸਾਹਿਬ ਤੇ ਮੰਮੀ ਹੁਣੀ ਅੰਦਰ ਗਏ ਲੈਸਾਂ ਲਈ, ਤੇ ਨਾ ਉਧਰੋਂ ਮਾਨੀ ਤੇ ਮਾ ਚਾਚੀ ਸਿਮਰਜੀਤ ਨਿਕਲੇ ਸਮਾਨ ਲੈ ਕੇ।
ਹਾਂ, ਆਪਣਾ ਸਾਰਾ ਪਰਿਵਾਰ ਹੀ ਗੱਲ ਉੱਥੇ ਤੁਰਿਆ ਫਿਰਦਾ ਸੀ।
ਸੁਣ ਸਹੀ, ਫਿਰ ਭਾਲੂ ਚਾਚਾ ਹੁਣੀ ਤੁਰੇ ਫਿਰਦੇ, ਮੈਂ ਉੱਥੇ ਵੇਖੇ।
ਭਾਲੂ ਚਾਚਾ ਚਾਚੀ ਆ
ਆਹੋ, ਫਿਰ ਆ ਅਸੀਂ ਜਿਹੜੀ ਤੇ ਭਿੰਦੇ ਦੁਕਾਨੇ ਭਿੰਦੇ ਦੀ ਦੁਕਾਨੇ ਉੱਥੇ ਆ ਗਿਆ ਭੂਆ, ਮਲਕੀਤ ਚਾਚੀ, ਸਾਗਰ ਤੇ ਸਾਦਾ ਚਾਚਾ।
ਭੂਆ
ਤੇ ਮੈਂ ਲੈ ਇਹਦੇ ਟੱਬਰ ਸਾਰਾ ਹੀ ਤੁਰਿਆ ਫਿਰਦਾ।
ਚਾਚਾ ਭਗਵਾਨ ਸਿੰਘ ਦਵਾਨਾ ਸਾਦਾ।
ਆਹੋ, ਚਾਚਾ ਸਾਦਾ। ਹਾਂ, ਸਾਦਾ ਚਾਚਾ।
ਸਾਦਾ ਚਾਚਾ। ਨਹੀਂ ਜੀ, ਅਸੀਂ ਅਸੀਂ ਮਤਲਬ ਸਾਡੀ ਮੁੰਡਿਆਂ ਦੀ ਤਿਆਰੀ ਹੁੰਦੀ ਆ, ਅੱਜ ਪੈਸੇ ਲਏ, ਲੀੜੇ ਲਿਆਂਦੇ, ਬਸ।
ਹੁਣ ਮੁੰਡਿਆਂ ਨੂੰ ਦੁਕਾਨਾਂ ਵਾਲੇ ਸੀਪੇ ਦੇ ਦਿੰਦੇ, ਬੁੱਢੀਆਂ ਨੂੰ ਸੀਨੇ ਪੈਂਦੇ, ਕੀ ਕਰਨ ਫਿਰ?
ਨਹੀਂ, ਸਾਨੂੰ ਵੀ ਸੀਤੇ ਵਾਲੇ ਮਿ- ਨਹੀਂ ਮਿਲਦੇ, ਸੀਤੇ ਵਾਲੇ ਵੀ
ਸਾਨੂੰ ਵੀ ਅਣਸੀਤੇ ਮਿਲ ਜਾਂਦੇ ਆ।
ਤੁਸੀਂ ਹੁਣ ਸੀਤੇ ਲੈਂਦੇ ਨਹੀਂ, ਤੁਸੀਂ ਪਾਉਂਦੇ ਸੀਤੇ।
ਲੈਣੇ ਪੈਂਦੇ।
ਤੁਸੀਂ ਵੀ ਸੀਤੇ ਲੈ ਲਿਆ ਕਰੋ।
ਲੈ ਸਾਨੂੰ ਸਾਡੇ ਵੀ ਮਿਲਦੇ ਰੈਡੀਮੇਡ, ਲੈ ਦੋ।
ਆਪਾਂ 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 ਨੇ ਆਪਣੇ ਫੇਵਰੇਟ ਆ ਪਜਾਮੇ, ਟੀ-ਸ਼ਰਟਾਂ ਬਸ।
ਪਰਨੇ ਜ਼ਰੂਰ ਲੈਣੇ, ਪਰਨੇ ਜਿਹੜੇ ਉਹ ਨਵੇਂ ਬਾਅਦ ਚ ਵੱਜਣੇ ਨਹੀਂ। ਪਰਨੇ ਅੱਜ ਲੈ ਕੇ ਆਉਣੇ।
ਆ ਪੈਰ ਜੇ ਮੰਦ ਜਿਆਦੇ ਅੰਗੂਠੇ ਜੇ ਸੁੱਤੇ ਸੁੱਤੇ ਜੇ।
ਆਹੋ, ਕੁੱਟਦੇ ਕੁੱਟਦੇ ਕੁੱਟਦੇ।
ਹੈਂ, ਤੇ ਅੰਦਰ ਮੈਂ ਵੇਖਿਆ ਸੀ ਅੱਗੇ ਵਿੱਚੋਂ ਜਿਹਾ ਮੈਂ ਵਲੋਗ ਰੋਕਿਆ ਸੀ ਤੇ ਮੈਂ ਜਾਂ ਫੇਰ ਮੈਂ ਤਾਂ ਬਣਾਉਣ ਡਿਆ ਪਿਆ, ਮੈਂ ਅੰਦਰ ਵਾਲਾ ਖਲਾਰਾ ਵੀ ਦਿਖਾਉਣਾ ਤੁਹਾਨੂੰ ਮੈਂ।
ਹੂੰ ਹੂੰ
ਆਓ ਮੜਾ, ਆਓ ਮੜਾ ਜਿਹਾ।
ਕਾਹਦਾ ਖਲਾਰਾ ਵਾ ਅੰਦਰ? ਕਿਉਂ?
ਆ ਜਾ, ਦਿਖਾਉਣਾ। ਐ ਵਾਹਿਗੁਰੂ ਵਾਹਿਗੁਰੂ। ਭਾਬੀ, ਹਜ਼ੂਰ ਸਾਹਿਬ ਜਾਣ ਲਈ ਮੰਮੀ ਨੇ।
ਇਹ ਮੈਂ ਹੀ ਆਖਿਆ ਵਾ,
ਹਾਂ।
ਇਹ ਹਜ਼ੂਰ ਸਾਹਿਬ ਜਾਣ ਲਈ।
ਮੈਂ ਕਿਹਾ ਸੂਟ ਆਪਣੇ ਕਰ ਰੈਡੀ, ਸੈੱਟ ਕਰ ਤੇ ਰੱਖ, ਫਿਰ ਪਤਾ ਲੱਗ ਜਾਂਦਾ ਵਾ ਕਿੰਨੇ ਆ।
ਹੂੰ।
ਜਿੰਨੇ ਦਿਨ ਰਹਿਣਾ ਉਹਨੇ ਦਿਨ ਦੇ ਸੂਟ ਖਾਣੇ, ਕਿਉਂਕਿ ਉੱਥੇ ਧੋਣੇ ਨਹੀਂ ਆ।
ਜਦੋਂ ਦਸ ਦਿਨ ਦੇ ਜਾਣਾ, ਦਸ ਦਿਨ ਰਹਿਣਾ, ਦਸ ਦਿਨ ਸੂਟ, ਜੇ ਗਿਆਰਾਂ ਦਿਨ ਰਹਿਣਾ, ਗਿਆਰਾਂ ਸੂਟ।
ਇਹਦੇ ਨਾਲ ਵੀ ਇਦਾਂ ਦਾ ਸਟੋਲ ਜਿਹਾ ਲੈ ਆ ਆਪਣਾ।
ਫਿਰ ਇਹ ਆ ਕਿ ਜਿੱਦਾਂ ਜ਼ਿਆਦਾ ਦਿਨ ਭਾਬੀ ਭਾਬੀ ਜ਼ਿਆਦਾ ਦਿਨ ਰਹਿਣ ਦਾ ਫਾਇਦਾ ਨਹੀਂ ਉਦਾਂ।
ਆ ਬੜੇ ਕਲਰ ਆਏ ਆਗੇ, ਇਦਾਂ ਲੈ ਆਉਣਾ, ਸੂਟ ਹੀ ਜ਼ਿਆਦੇ ਬਣ ਜਾਂਦੇ।
ਆਹੋ, ਪੰਦਰਾਂ ਦਿਨ ਰਹਿੰਦੇ, ਪੰਦਰਾਂ ਸੂਟ, ਵਾਹ ਕੀ
ਇੱਕ, ਦੋ,
ਉਹ ਨਹੀਂ, ਉਹ ਬਾਬੇ ਮਨਾ ਕਰਦੇ ਕਿਉਂਕਿ
ਬਾਤ।
ਤਿੰਨ, ਚਾਰ,
ਉੱਥੇ ਪਾਣੀ ਆਉਂਦਾ ਵਾ ਦੂਰੋਂ। ਉੱਥੇ ਜਿਹੜਾ ਵਾ ਬੋਰ ਹੋਇਆ, ਬਾਬੇ
ਹਾਂ।
ਪੰਜ, ਛੇ, ਸੱਤ, ਅੱਠ,
ਕਹਿੰਦੇ ਆ ਵੀ ਪਾਣੀ ਨਾ ਵਰਤਿਆ, ਲੀੜੇ ਨਾ ਧੋਇਆ ਕਰੋ। ਮਤਲਬ ਉਹਦਾ ਚਲੋ ਨਹਾਉਣ ਨੂੰ ਤਾਂ ਇੰਤਜ਼ਾਮ ਪੂਰਾ ਵਾ,
ਆਹੋ।
ਹੋ ਹੀ ਗਏ ਆ ਦਸ ਗਿਆਰਾਂ ਸੂਟ।
ਪਰ ਲੀੜੇ ਨਾ ਧੋਇਆ ਕਰੋ ਕਿਉਂਕਿ ਲੀੜੇ ਵਾਕਿਆ ਆਪਾਂ ਨੂੰ ਵੀ ਨਹੀਂ ਧੋਣੇ ਚਾਹੀਦੇ।
ਚਿੱਟੀ ਚੁੰਨੀ ਤੇ ਲੈਣੀ ਨਹੀਂ ਨਾ, ਮੈਨੂੰ ਨਹੀਂ ਚੰਗੀ।
ਉਹੀ ਨਾ।
ਹਾਂ ਤੇ ਬਸ ਠੀਕ ਹੋ।
ਫਿਰ ਹੋਰ ਨਹੀਂ ਸਹੀ ਲੱਗਣਾ।
ਆਹ ਸੂਟ ਦਾ ਰੰਗ ਜਿਹੜਾ ਨਾ
ਤੇ
ਕਿ
ਖਰਾਬ ਹੋ ਗਿਆ,
ਇੱਕ, ਦੋ, ਤਿੰਨ,
ਦੋ, ਤਿੰਨ, ਚਾਰ,
ਸਾਰਾ ਕਾਲਾ ਰੰਗ ਜ਼ਿਆਦਾ ਚਿਰ
ਚਾਰ, ਪੰਜ,
ਪੰਜ, ਛੇ,
ਟਿਕਿਆ ਰਿਹਾ ਪਾਣੀ।
ਅੱਠ, ਨੌ ਤੇ ਇੱਕ ਦਸ, ਵਾਧੂ ਹੋ ਗਏ ਤੇ।
ਸੱਤ, ਅੱਠ, ਨੌ, ਦਸ। ਦਸ ਬਹੁਤ ਆ।
ਨਹੀਂ, ਆਹ ਲਾਈਨਿੰਗ ਵਾਲਾ ਵਾ।
ਚਲੋ ਜੀ, ਇੱਕ ਘਟ ਗਿਆ,
ਇਹ ਕੈਂਸਲ ਹੋ ਗਿਆ, ਨੌ ਰਹਿ ਗਏ।
ਕੈਂਸਲ।
ਇੱਕ ਘਟ ਗਿਆ,
ਇਹ ਕੈਂਸਲ ਆ।
ਹਾਂ।
ਇੱਕ ਘਟ ਗਿਆ।
ਮੈਂ ਵੇਖਣ ਦੀ ਆ।
ਨਹੀਂ, ਉੱਥੇ ਰਾਤੀ ਲਿਆਂਦਾ
ਬਰੂਨੋ, ਤੂੰ ਤੇ ਨਹੀਂ ਕੋਈ ਲੈਣਾ ਸੂਟ ਹੈ ਓਏ? ਦੱਸ।
ਆ ਨਹੀਂ, ਛੇ, ਸੱਤ, ਅੱਠ।
ਉਹ ਵੀ ਆ।
ਨਹੀਂ, ਇਹਦੀ ਚਿੱਟੀ ਚੁੰਨੀ ਲੈਣੀ ਆ ਤੇ ਫਿਰ ਇਹਦੇ ਨਹੀਂ ਤੇ
ਲਓ ਜੀ,
ਚੁੰਨੀ ਚਿੱਟੀ ਲੈਣੀ ਨੀ ਗੀ।
ਅੱਠ ਹੋ ਗਏ ਹੁਣ, ਦੋ ਘਟ
ਅੱਠ ਆ ਗਏ ਜੋ ਦੋ
ਇਹਦੀ ਹਜੇ
ਗਏ, ਦੋ ਘਟ ਗਏ।
ਕੱਟ ਗਏ।
ਫਿਟਿੰਗ ਫੁਟਿੰਗ
ਜੀ ਸਾਡੀ ਹਜੂਰ ਸਾਹਿਬ ਦੀ ਤਿਆਰੀ। ਮੈਂ ਮਨਜੀਤ ਨੂੰ ਆਖਿਆ ਵੀ ਕੱਪੜੇ ਕਰ ਪ੍ਰੈਸ ਤੇ ਇਹਨਾਂ ਨੂੰ ਥੈਲੀਆਂ ਦੇ ਵਿੱਚ ਕਰ ਪੈਕ ਤੇ ਫੇਰ ਟੈਚੀ ਦੇ ਵਿੱਚ ਪਾਵਾਂਗੇ।
ਪੱਕਾ ਸ਼ੋਰ ਆ ਵੀ ਤਿਆਰੀ ਹੋ ਗਈ ਤੁਹਾਡੀ?
ਅਜੇ ਕਿੱਥੇ?
ਨਹੀਂ, ਅਜੇ ਰਹਿੰਦੇ ਦੋ ਦੋ ਸੂਟ।
ਥੋੜੀ ਬਹੁਤੀ ਰਹਿ ਗਈ, ਥੋੜੀ ਬਹੁਤੀ ਰਹਿ ਗਈ।
ਮੈਂ ਲਿਖ ਕੇ ਤੇ ਨਾ ਜਦੋਂ ਟ੍ਰੇਨੇ ਚੜਨਾ ਨਾ ਇਹਨਾਂ ਉਦਣ ਵੀ ਸਵੇਰੇ ਸਾਨੂੰ ਬਾਬੂ ਕਾਲੇ ਘੱਲਣਾ ਵਾ।
ਸਵੇਰੇ ਸੱਤੇ ਮੈਂ ਨਾ ਸੂਟ ਫੜ ਕੇ ਲਿਆਂਦਾ ਨਾ, ਮੈਂ ਵਲੋਗ ਪਾਉਂ ਸਪੈਸ਼ਲ ਇਸੇ ਕਰਕੇ।
ਆ ਇਹਨਾਂ ਉਦਣ ਵੀ ਬਾਬੂ ਕਾਲੇ ਘੱਲਣਾ ਨੂੰ।
ਜੇ ਨਾ ਫੜ ਕੇ ਲਿਆਂਦਾ, ਨਾ ਵਟਾ ਦਿਓ ਮੇਰੇ ਕੋਲ।
ਥੋੜੀ ਬਹੁਤੀ ਰਹਿ ਜਾਂਦੀ ਆ, ਥੋੜੀ ਬਹੁਤੀ,
ਰਹਿ ਜਾਂਦੀ, ਏਦਾਂ ਹੀ ਹੁੰਦੀ ਹੁੰਦੀ ਆ।
ਨਹੀਂ ਮੰਮੀ, ਮੰਮੀ ਮੰਮੀ ਦਾ ਤੇ ਇਹ ਸਿਸਟਮ ਹੈਗਾ ਹੈਗਾ ਕਿਹੜੀ ਮਨਜੀਤ ਵੀ ਇਹੋ ਸਿਸਟਮ ਹੀ ਆ ਵੀ ਲਾਗੇ ਜਾ ਕੇ ਜਦੋਂ ਵਿਆਹ ਸ਼ਾਦੀ 'ਚ ਮੰਮੀ ਦੇ ਆਪਾਂ ਭੱਜ ਕੇ ਸੂਟ ਨਹੀਂ ਨਾ ਲੈਂਦੇ, ਇਹੋ ਹਿਸਾਬ ਵਾ।
ਥੋੜੀ ਜ਼ਿਆਦਾ ਨਹੀਂ, ਥੋੜੀ ਬਹੁਤੀ। ਉਹ ਪਤਾ ਕੀ, ਆਪਣੀ ਨਹੀਂ ਗਲਤੀ ਹੁੰਦੀ ਹਨਾ।
ਆਪਣੀ ਹੀ ਗਲਤੀ ਹੁੰਦੀ ਆ।
ਉਹ ਜਿੱਦਾਂ ਕਈ ਵਾਰੀ ਹੋ ਜਾਂਦਾ ਕਿ ਟੇਲਰ ਕੋਲੋਂ ਫੜ ਕੇ ਲੈ ਕੇ ਆਉਣ ਦਾ, ਲੈ ਕੇ ਜਾਣ ਦਾ, ਉਹ ਚੀਜ਼ ਦਾ ਹੋ ਜਾਂਦਾ।
ਹੁਣ ਇਹਨੂੰ ਕਿਉਂ ਬਾਰ-ਬਾਰ ਖੋਲ ਕੇ ਵੇਖਣ ਡਿਆ?
ਇਹਦਾ ਮੈਨੂੰ ਲੱਗਣ ਡਿਆ ਵਾ ਵੀ ਰੰਗ ਜਿੱਦਾਂ ਨਾ ਕਢਾਈ ਤੇ ਚੜ ਗਿਆ ਵਾ, ਇੱਕੇ ਵਾਰ ਪਾਇਆ ਹੀ ਐਵੇਂ ਲੱਗਣ ਡਿਆ।
ਫੇਡ ਹੋ ਗਿਆ।
ਇਹ ਹੀ ਬਲੈਕ ਕਲਰ ਤੇ ਇਹਨੂੰ ਥੋੜਾ ਧੋਣਾ, ਮਤਲਬ ਇਦਾਂ ਹੀਗਾ ਕਿ ਬਾਲਟੀ 'ਚ ਪਾ ਕੇ ਨਾ, ਮਾੜੀ ਜਿਹੀ ਜੀ ਪਾ ਕੇ ਇਦਾਂ ਕਰਕੇ ਕੱਢ ਲੈਣਾ ਸੀ।
ਹਾਂ।
ਇਹਨੇ ਪਾਤਾ ਉਹ ਮਸ਼ੀਨ ਦੇ ਵਿੱਚ ਤੇ ਸੂਟ ਦੀ ਹੋ ਗਈ ਛੇਕੜ।
ਹਮ।
ਮੈਂ ਇਹਨੂੰ ਛੇਕੜ ਹੀ ਹੋਈ ਆ ਵੀ ਮਤਲਬ ਕਿ ਇੱਕੇ ਵਾਰ ਸੂਟ ਪਾਇਆ ਤੇ ਆਵੇ ਕੀ ਉਹ ਬਣ ਵੀ ਗਿਆ। ਇਹ ਇਹ ਜਿਹੜੇ ਜਾਂ ਇਦਾਂ ਦੇ ਸੂਟ ਹੁੰਦੇ ਨਾ, ਉਹਨਾਂ ਨੂੰ ਬੜਾ ਸੰਭਾਲਣਾ ਪੈਂਦਾ ਵਾ ਗਾ।
ਚਲੋ ਹੁਣ ਐਦਾਂ ਕਰੋ, ਇਹਨਾਂ ਨੂੰ ਜੋੜੋ, ਸਾਂਭੋ ਤੇ
ਕਿਉਂਕਿ ਫੇਰ ਮੁੜ ਕੇ ਹਾਂ
ਤੁਸੀਂ ਕਰੋ ਆਪਣਾ ਕੰਮ ਹੁਣ ਤੇ ਅਸੀਂ ਕਰੀਏ ਆਪਣਾ
ਬਾਕੀ ਸੂਟ ਤਿਆਰ।
ਆਪਣਾ
ਕੰਮ।
ਚਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਆਵੇ ਚੁੰਨੀ ਆ ਨਾ।